ਉਹ ਰਾਜਾ ਬਣ ਕੇ ਦੇਖ ਲੋ ਉਹਦੇ ਬਿਆਨ ਸੁਣ ਲਿਆ ਕਰੋ ਗਰੀਬਾਂ ਤਾਂ ਸਮਝਦੇ ਕੱਖ ਨਹੀਂ ਇਹ ਉੱਥੋਂ ਇਹਨਾਂ ਦੀ ਮਾਨਸਿਕਤਾ ਝਲਕਦੀ ਹੈ ਆ ਇਹਦਾ ਇਹੋ ਜਿਹਾ ਰੰਗ ਸੀ ਉਹ ਐਂ ਕਰਦਾ ਹੁੰਦਾ ਸੀ ਸਾਨੂੰ ਵੀ ਕਹਿੰਦੇ ਸਾਡੇ ਬੰਦਿਆਂ ਨੂੰ 92 ਜਿੱਤ ਕੇ ਪ੍ਰਤਾਪ ਬਾਜਵਿਕ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਲੈ ਮਟੀਰੀਅਲ ਹੀ ਦੱਸਦੇ ਸਾਨੂੰ ਇਹ ਜਮੂਰੇ ਆ ਗਏ ਆ ਮੋਬਾਈਲ ਠੀਕ ਕਰਨ ਵਾਲਾ ਐਮ ਐਲ ਏ ਬਣ ਗਿਆ ਮੈਂ ਕੱਲੇ ਮੋਬਾਈਲ ਨਹੀਂ ਠੀਕ ਕਰਦਾ ਦਿਮਾਗ ਵੀ ਠੀਕ ਕਰਦਾ ਬਾਜਵਾ ਸਾਹਿਬ ਇਹ ਕਾਮਕਰਾਂ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ ਆਮ ਕਰਾਂ ਦੇ ਮੁੰਡੇ ਐ ਐਮ ਐਲ ਏ ਬਣ ਕੇ ਮੰਤਰੀ ਬਣ ਕੇ ਇਹਨਾਂ ਤੋਂ ਚੱਲੇ ਨਹੀਂ ਜਾਂਦੇ ਬਰਦਾਸ਼ਤ ਨਹੀਂ ਹੁੰਦੇ ਇਹ ਰਾਜੇ ਪੜਿੰਗ ਨੇ ਤਾਂ ਹੁਣ ਬੋਲਿਆ ਜਦੋਂ ਚਰਨਜੀਤ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਇਆ ਸੀ ਨਾ ਤਾਂ ਪ੍ਰਤਾਪ ਬਾਜਵੇ ਨੇ ਵੀ ਕਿਹਾ ਸੀ ਕਹਿੰਦਾ ਜਦੋਂ ਨਸਲੀ ਘੋੜਿਆਂ ਦੀ ਦੌੜ ਦੇ ਵਿੱਚ ਦੇਸੀ ਟੱਟੂ ਭਜਾਓਗੇ ਤਾਂ ਆਹੀ ਹਾਲ ਹੁੰਦਾ ਹੁੰਦਾ ਲੈ ਦੱਸੋ ਆਹ ਸੋਚ ਹੈ ਉਹਨਾਂ ਦੀ ਸੁਨੀਲ ਜਾਖੜ ਨੇ ਕਿਹਾ ਜਿਹੜਾ ਅੱਜ ਕੱਲ ਬੀ ਜੀ ਪੀ ਦਾ ਪ੍ਰਧਾਨ ਹੈ ਵੀ ਕੀ ਕਹਿਣਾ ਚਾਹੋਗੇ ਚੰਨੀ ਬਾਰੇ ਉਹ ਕਹਿੰਦਾ ਜੇ ਪੈਰਾਂ ਦੀਆਂ ਜੁੱਤੀਆਂ ਨੂੰ ਸਿਰ ਤੇ ਰੱਖੋਗੇ ਆਹੀ ਹਾਲ ਹੁੰਦਾ ਹੁੰਦਾ ਆਹ ਆ ਸੋਚ ਹੈ ਇਹਨਾਂ ਦੀ ਅਸੀਂ ਆ ਗਏ ਸੰਤਰਾ ਮੁਦਾਸੀ ਨੂੰ ਪੜਨ ਵਾਲੇ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮੰਗਦਾ ਰਹਿੰਦੇ ਸੂਰਜਾ ਕਮੀਆਂ ਦੇ ਬੇੜੇ